ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਜਦੋਂ ਪੰਜਾਬ ਦੇ ਨੌਜਵਾਨ ਇਕੱਠੇ ਹੋ ਜਾਂਦੇ ਸਮੁੱਚੇ ਰੂਪ 'ਚ ਤੇ ਉਸ ਗੁਰੂ ਗੋਬਿੰਦ ਸਿੰਘ ਦੇ ਜੈਕਾਰਿਆਂ ਦੀ ਗੂੰਜ ਤੇ ਕੇਸਰੀ ਨਿਸ਼ਾਨ ਤੇ ਇਸ ਤਰ੍ਹਾਂ ਦਾ ਮਾਹੌਲ ਪ੍ਰਗਟ ਹੋ ਜਾਂਦਾ ਕਿ ਇੱਕ ਵਾਰ ਤਾਂ ਲੱਗਦਾ ਵੀ ਸਾਰੀ ਦੁਨੀਆ ਨੂੰ ਜਿੱਤ ਲੈਣਗੇ। ਇਸ ਤਰ੍ਹਾਂ ਦਾ ਜੋਸ਼ ਸਾਡੇ ਨੌਜਵਾਨਾਂ 'ਚ ਹੁੰਦਾ। ਚਾਹੇ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਹੋਲੇ ਮਹੱਲੇ 'ਤੇ ਜਾਣ ਵੇਲੇ ਦੇਖ ਲਿਓ, ਚਾਹੇ ਸਰਹੰਦ ਜਦੋਂ ਸਾਡੇ ਨੌਜਵਾਨ ਸ਼ਹੀਦਾਂ ਦੀ ਧਰਤੀ 'ਤੇ ਮੱਥਾ ਟੇਕਣ ਜਾਂਦੇ ਆ, ਤੇ ਬੇਸ਼ੱਕ ਦਿੱਲੀ ਦੇ ਵਿੱਚ ਕਿਸਾਨੀ ਬਿੱਲ ਵਾਪਸ ਕਰਾਉਣ ਸਮੇਂ ਜੋ ਨੌਜਵਾਨਾਂ ਨੇ ਅੱਗੇ ਹੋ ਕੇ ਹੰਭਲਾ ਮਾਰਿਆ, ਉਹ ਪੁਰਾਣੀ ਇਤਿਹਾਸਕ ਦੇ ਵਿੱਚ ਸਦਾ ਅਮਰ ਰਹਿਣ ਵਾਲੀ ਇਤਿਹਾਸ ਦੇ ਵਿੱਚ ਨੌਜਵਾਨਾਂ ਦੀ ਕਹਾਣੀ। ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਧਰਤੀ ਦੇ ਉੱਤੇ ਆ ਕੇ ਸਾਡੇ ਲਹੂ ਦੇ ਵਿੱਚ ਆਜ਼ਾਦੀ ਭਰ ਗਏ, ਇਹ ਨੌਜਵਾਨ ਉਸੇ ਆਜ਼ਾਦੀ ਦਾ ਪ੍ਰਤੀਕ ਹੁੰਦੇ ਆ। ਜਦੋਂ ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਆ ਪੰਥ ਦੇ ਖਿਲਾਫ ਜਾਂ ਪੰਜਾਬ ਦੇ ਖਿਲਾਫ, ਇਹ ਨੌਜਵਾਨ ਆਪਣੇ ਜਜ਼ਬਾਤ ਲੈ ਕੇ ਸੜਕਾਂ ਉੱਤੇ ਆ ਤੁਰਦੇ ਆ। ਬਸ ਇੱਕ ਘਾਟ ਜ਼ਰੂਰ ਆ ਜੋ ਮੈਨੂੰ ਲੱਗਦਾ ਬਈ ਸਾਡੇ ਜਿਹੜੇ ਲੀਡਰ ਆ ਉਹ ਇਹਨਾਂ ਨੌਜਵਾਨਾਂ ਦੀ ਜਿਹੜੀ ਤਾਕਤ ਆ ਹਜੇ ਤੱਕ ਉਹ ਸਾਂਭਣ ਦੇ ਕਾਬਲ ਨਹੀਂ ਗੇ, ਜਾਂ ਅਸੀਂ ਲੀਡਰ ਹੀ ਉਹਨਾਂ ਨੂੰ ਮੰਨ ਲਿਆ ਕਿ ਜਿਹੜੇ ਕਿਰਦਾਰ ਦੇ ਵਿੱਚ ਕੱਚੇ ਨੇ। ਜੇ ਕੋਈ ਲੀਡਰ ਇਸ ਤਰ੍ਹਾਂ ਦਾ ਆ ਜੇ, ਜਿਵੇਂ ਅਸੀਂ ਕਹਿ ਸਕਦੇ ਹਾਂ ਜਥੇਦਾਰ ਅਕਾਲੀ ਫੂਲਾ ਸਿੰਘ, ਜੋ ਕਿਰਦਾਰ ਦੇ ਵਿੱਚ ਪੱਕਾ ਹੋਵੇ ਤੇ ਆਪ ਗੁਰੂ ਦੇ ਨਾਮ ਵਿੱਚ ਰੰਗਿਆ ਹੋਵੇ, ਤਾਂ ਇਹ ਗੱਲ ਨੱਬੇ ਪਰਸੈਂਟ ਤੋਂ ਮੈਂ ਕਹਿ ਸਕਦਾ, ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਕਿ ਸਾਡੇ ਨੌਜਵਾਨ ਦੁਬਾਰਾ ਅੰਮ੍ਰਿਤ ਛਕ ਕੇ ਉਸੇ ਤਰ੍ਹਾਂ ਗੁਰੂ ਦੇ ਰੰਗ ਵਿੱਚ ਰੰਗੇ ਜਾਣਗੇ। ਕਿਉਂਕਿ ਸਾਡੇ ਜਿਹੜੇ ਪੂਰਵਜ ਆ ਉਹ ਤੇ ਸਾਰਿਆਂ ਦੇ ਸਿੱਖ ਆ, ਉਹ ਸੰਘਰਸ਼ ਦੇ ਵਿੱਚੋਂ ਨਿਕਲੇ ਹੋਏ, ਜਿਨ੍ਹਾਂ ਦੇ ਕਰਕੇ ਅਸੀਂ ਬਚੇ ਹਾਂ। ਜੇ ਉਹਨਾਂ ਨੇ ਕੁਰਬਾਨੀਆਂ ਨਾ ਕੀਤੀਆਂ ਹੁੰਦੀਆਂ ਤਾਂ ਸ਼ਾਇਦ ਆਪਣੇ ਸਿਰਾਂ 'ਤੇ ਪੱਗ ਨਾ ਹੁੰਦੀ ਤੇ ਜਿਹੜੇ ਦਾੜ੍ਹੀ ਕੇਸ ਗੁਰੂ ਮਹਾਰਾਜ ਦੇ ਦਿੱਤੇ ਆ ਸ਼ਾਇਦ ਇਹ ਵੀ ਨਾ ਹੁੰਦੇ। ਇਸ ਸੂਬੇ ਦੇ ਵਿੱਚ ਜਿਹੜੇ ਪੰਜਾਬ ਦੇ ਨੌਜਵਾਨ ਆ ਇਹ ਬੜਾ ਦਿਲ ਲਾ ਕੇ ਸੇਵਾ ਕਰਦੇ ਆ। ਗੁਰੂ ਘਰਾਂ ਦੀ ਸੇਵਾ ਸਮੁੱਚੇ ਨੌਜਵਾਨ ਪੂਰੀ ਸ਼ਰਧਾ ਨਾਲ ਕਰਦੇ, ਆਪਣੇ ਟਰੈਕਟਰਾਂ ਦੇ ਨਿਸ਼ਾਨ ਸਾਹਿਬ ਲਾ ਕੇ, ਕੇਸਰੀ ਝੰਡੇ, ਪੱਲਿਓਂ ਤੇਲ ਬਾਲ ਕੇ ਗੁਰੂ ਘਰਾਂ ਦੀ ਸੇਵਾ ਕਰਨ ਜਾਂਦੇ ਨੇ। ਤਾਂ ਜੇ ਕਿਧਰੇ ਇਹਨਾਂ ਨੌਜਵਾਨਾਂ ਨੂੰ ਇੱਕ ਦਿਸ਼ਾ ਮਿਲ ਜੇ ਕਿ ਤੁਸੀਂ ਪੰਜਾਬ ਨੂੰ ਇੱਕ ਸੁਰਗ ਬਣਾਉਣਾ ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਬੇਈਮਾਨੀ ਨਾ ਹੋਵੇ। ਇਸ ਤਰ੍ਹਾਂ ਦਾ ਲੀਡਰ ਉੱਠ ਕੇ ਇਹਨਾਂ ਨੂੰ ਕੋਈ ਸੇਧ ਦੇਵੇ ਤਾਂ ਤੁਸੀਂ ਦੇਖਿਓ ਕਿ ਇਹ ਸੂਬਾ ਬਹੁਤ ਜਲਦ ਦੁਨੀਆ ਦੇ ਵਿੱਚ ਇੱਕ ਨੰਬਰ 'ਤੇ ਜਾ ਸਕਦਾ। ਜਿੰਨੀ ਦਾਨ ਪੁੰਨ ਦੀ ਭਾਵਨਾ ਇਸ ਸੂਬੇ ਦੇ ਵਿੱਚ ਆ, ਉਹ ਦੁਨੀਆ ਦੇ ਵਿੱਚ ਕਿਸੇ ਕੋਨੇ 'ਚ ਨਹੀਂ ਮਿਲਦੀ। ਸਾਡੇ ਨੌਜਵਾਨ ਸਾਡੇ ਪੰਜਾਬ ਦੇ ਖਾਸ ਤੌਰ ਦੇ ਉੱਤੇ ਜੋ ਬਾਹਰ ਵੀ ਚਲੇ ਗਏ, ਉਹ ਬੜੀ ਸੇਵਾ ਭਾਵਨਾ ਰੱਖਦੇ ਆ। ਕੋਈ ਪਿੰਡ 'ਚ ਸਮਾਗਮ ਹੋਵੇ, ਕਿਸੇ ਪਿੰਡ ਦੇ ਵਿੱਚ ਕਿਸੇ ਪਿੰਡ ਦੀ ਕੋਈ ਕਾਰ ਵਿਹਾਰ ਹੋਵੇ, ਤਾਂ ਇਹ ਨੌਜਵਾਨ ਖੁੱਲ੍ਹੇ ਰੂਪ ਦੇ ਵਿੱਚ ਦਾਨ ਪੁੰਨ ਕਰਦੇ ਆ। ਥੋੜ੍ਹਾ ਹੋਵੇ ਤਾਂ ਥੋੜ੍ਹਾ ਕਰ ਦਿੰਦੇ ਆ, ਬਹੁਤਾ ਹੋਵੇ ਤਾਂ ਬਹੁਤਾ ਵੀ ਕਰ ਦਿੰਦੇ ਆ। ਪੰਜਾਬ ਜੁੜਿਆ ਹੋਇਆ ਇੱਕ ਕੜੀ ਦੇ ਵਿੱਚ। ਇਸ ਕੜੀ ਨਾਲ ਕੜੀ ਮਿਲ ਕੇ ਜਿਸ ਦਿਨ ਇਹ ਕੜੀਆਂ ਇਕੱਠੀਆਂ ਹੋ ਗਈਆਂ ਤਾਂ ਇਹ ਪੰਜਾਬ ਦੁਨੀਆ ਨੂੰ ਮੂਹਰੇ ਧਰ ਲੂ। ਬਸ ਇਹਦੇ ਵਿੱਚ ਇੱਕ ਕਮੀ ਆ ਕਿ ਹਜੇ ਉਸ ਲੀਡਰ ਨੂੰ ਪੰਜਾਬ ਤਲਾਸ਼ ਰਿਹਾ ਜਿਹੜਾ ਇਹਦੀ ਨਬਜ ਫੜ ਕੇ ਇਸ ਨੂੰ ਸਹੀ ਰਾਹ 'ਤੇ ਲੈ ਚੱਲੇ। ਅਤੇ ਲੋੜ ਆ ਸਾਡੇ ਨੌਜਵਾਨ ਨੂੰ ਵੱਧ ਤੋਂ ਵੱਧ ਸਾਡਾ ਇਤਿਹਾਸ ਸੁਣਨ ਦੀ, ਸਾਡੇ ਪ੍ਰਬੰਧਕੀ ਢਾਂਚੇ ਦਾ ਇਤਿਹਾਸ, ਸਾਡੇ ਕਿਰਦਾਰਾਂ ਦਾ ਇਤਿਹਾਸ, ਸਾਡੇ ਗੁਰੂਆਂ ਦਾ ਇਤਿਹਾਸ, ਕਿ ਦੁਬਾਰਾ ਅੰਦਰੋਂ ਨਵਾਂ ਜੀਵਨ ਪ੍ਰਗਟ ਹੋਵੇ ਅਤੇ ਅਸੀਂ ਉਸ ਪਰਮਾਤਮਾ ਦੇ ਰਾਹ ਦੇ ਉੱਤੇ ਚੱਲਦੇ ਹੋਏ ਇਸ ਪੰਜਾਬ ਨੂੰ ਗੁਰੂ ਦੇ ਪੰਜਾਬ ਦੇ ਵਿੱਚੋਂ ਵਾਕਈ ਗੁਰੂ ਦੇ ਪੰਜਾਬ ਵਾਲੀ ਮਹਿਕ ਆਵੇ। ਸਮੁੱਚੇ ਨੌਜਵਾਨਾਂ ਦਾ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਜੋ ਗੁਰੂ ਘਰ ਦਾ ਸਤਿਕਾਰ ਅਤੇ ਸ਼ਰਧਾ ਭਾਵਨਾ ਰੱਖਦੇ ਨੇ, ਅਤੇ ਉਮੀਦ ਕਰਦਾ ਇੱਕ ਦਿਨ ਆਊਗਾ ਕਿ ਪੰਜਾਬ ਦੇ ਹਰ ਨੌਜਵਾਨ ਦੇ ਮੂੰਹ ਦੇ ਉੱਪਰ ਪਰਮਾਤਮਾ ਦਾ ਬਖਸ਼ਿਆ ਹੋਇਆ ਸੋਹਣਾ ਦਾੜ੍ਹਾ ਹੋਊਗਾ ਅਤੇ ਹਰ ਨੌਜਵਾਨ ਸਿਰ ਦੇ ਉੱਤੇ ਸੋਹਣੀ ਦਸਤਾਰ ਸਜਾ ਕੇ ਇਸ ਪੰਜਾਬ ਦੀ ਧਰਤੀ ਉੱਤੇ ਮਾਣ ਨਾਲ ਤੁਰੂਗਾ। ਉਹ ਦਿਨ ਜ਼ਰੂਰ ਆਊਗਾ ਜਿਸ ਦਿਨ ਸਾਨੂੰ ਇੱਕ ਚੰਗਾ ਅਤੇ ਸੁਧਰਿਆ ਹੋਇਆ, ਹੰਢਿਆ ਹੋਇਆ ਅਤੇ ਕਿਰਦਾਰ ਪੱਖੋਂ ਨਰੋਆ ਆਗੂ ਮਿਲੂਗਾ। ਹਾਲ ਦੀ ਘੜੀ ਇਹ ਕੌਮ ਉਸ ਆਗੂ ਤੋਂ ਹੀਣ। ਉਮੀਦ ਕਰਦੇ ਹਾਂ ਪਰਮਾਤਮਾ ਉਹ ਸਮਾਂ ਜ਼ਰੂਰ ਲੈ ਕੇ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।